ਆ ਰਹੀ ਹੈ। ਆ ਨੌਜਵਾਨ ਹੈਰੀ ਆ ਮੇਰੇ ਵੀਰੋ, ਆ ਨੌਜਵਾਨ ਦੇ ਟੈਟੂ ਬੜੇ ਪ੍ਰਸਿੱਧ ਆ, ਵੱਡੇ ਵੱਡੇ ਸੁਪਰਸਟਾਰਾਂ ਦੇ ਟੈਟੂ ਵਾਹੁੰਦਾ ਨੌਜਵਾਨ। ਇਹ ਆ ਝੋੜਾਂ ਵਾਲਾ ਹੈਰੀ ਕਬੱਡੀ ਪਾਉਣ ਦੇ ਲਈ ਵਾਧਾ ਆਇਆ। ਐਨ ਵੱਡੇ ਵੱਡੇ ਸਟਾਰਾਂ ਦੇ ਨਾਲ ਪਿਆਰ ਆ, ਪਾਲੇ ਉਹਨਾਂ ਦੇ ਨਾਲ, ਸੁਲਤਾਨ ਉਹਨਾਂ ਦੇ ਨਾਲ, ਸੰਦੀਪ ਲੁੱਧਰ ਉਹਨਾਂ ਦੇ ਨਾਲ ਐਨ ਯਾਰੀ ਆ ਮੇਰੇ ਵੀਰੋ। ਥੋੜੇ ਦਿਨਾਂ ਬਾਅਦ ਮੁੰਡੇ ਨੇ ਕੈਨੇਡਾ ਚਲੇ ਜਾਣਾ। ਇਹ ਆ ਝੋੜਾਂ ਵਾਲਾ ਹੈਰੀ, ਇੱਕ ਤਗੜਾ ਪੁਆਇੰਟ।
ਇਹ ਕਿਹੜੀ ਟੀਮ ਕਿਹੜੇ ਪਾਸੇ ਹੈ? ਮੈਚ ਵਾਕਈ ਚੋਟੀ ਦੇ ਕਹਿੰਦੇ ਲਖਿਆ ਲੱਗਦਾ ਪਹਿਲੀ ਪੈ ਗਈ ਤੇ ਕਰਦੇ ਸਿਫਤ ਮੁੰਡਿਆਂ ਦੀ।
ਲਓ ਹੈਰੀ ਹੈ, ਟੈਟੂਆਂ ਵਾਲਾ ਹੈਰੀ, ਹੈਰੀ ਝੋਲੜਾਂ ਦੀ ਟੀਮ।
ਕਹਿਣਗੇ ਕਿਸਮਤ ਹੈ, ਕਿਸਮਤ ਹੈ, ਪਰ ਕਿਸਮਤ ਵੀ ਆਪ ਨੂੰ ਬਣਾਉਣੀ ਪੈਂਦੀ ਹੈ। ਸੌ ਦੇ ਵਿੱਚੋਂ ਜਿਹੜੀ ਕਦੇ ਪੰਜਾਹ ਪਰਸੈਂਟ ਕਿਸਮਤ ਆ ਉਹ ਆਪ ਨੂੰ ਬਣਾਉਣੀ ਪੈਂਦੀ ਹੈ, ਫੇਰ ਜਾ ਕੇ ਚਰਚੇ ਹੁੰਦੇ ਆ। ਆਓ ਸਾਹਮਣੇ, ਆਓ ਬੱਲੇ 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 ਬੱਲੇ, ਆਓ ਸਾਹਮਣੇ ਕਹਿੰਦੇ ਧੂੜ ਉੜਦੀ ਹੈ, ਥਾਪੀਆਂ ਵੱਜਦੀਆਂ, ਉਂਗਲਾਂ।
ਡਬਲ ਟੱਚ ਹੈਰੀ ਦੇ ਪੁਆਇੰਟ ਆਪਣੀ ਟੀਮ ਦੇ।
ਦੇ ਨਾ ਵਧੀਆ ਵਧੀਆ ਟੈਟੂ ਵੀ ਛਾਪਦਾ ਮੇਰੇ ਮਿੱਤਰੋ। ਕਿਤੇ ਸੁਲਤਾਨ ਦੇ ਟੈਟੂ ਛਾਪਿਆ ਤੇ ਕਹਿੰਦੇ ਕਿਤੇ ਦੁੱਗਿਆਂ ਵਾਲੇ ਖੁਸ਼ੀ ਦੇ ਟੈਟੂ ਛਾਪਿਆ। ਇਹ ਕੌਣ ਆ? ਇਹ ਕਹਿੰਦੇ ਹੈਰੀ ਹੈ ਝੋਲੜਾ ਵਾਲਾ, ਜਿਹੜਾ ਮੁੰਡਾ ਹੁਣ ਕਬੱਡੀ ਪਾ ਰਿਹਾ ਆ। ਤੇ ਚਾਰ ਜਾਫੀ ਆ ਗੋਪੀ ਵਰਗੇ, ਚੌਂ ਦੇ ਚੋਂ ਤਿਆਰ ਆ, ਚੌਂ ਦੇ ਵਿੱਚੋਂ ਇੱਕ ਕੱਢ ਲਿਆ, ਇੱਕ ਨੇ ਕਹਿੰਦੇ ਕੈਂਚੀ ਮਾਰਨ ਦੀ ਟਰਾਈ ਕੀਤੀ ਆ, ਪਰ ਹੈਰੀ ਲੈ ਵੀ ਜੱਗੇ ਲਖਿਆ। ਆਪਾਂ ਸਾਰੇ ਮੈਚ ਬਾਈ ਬੋਲ ਦਿੰਨੇ ਆ। ਇਸ ਤੋਂ ਬਾਅਦ ਮੈਚ ਦੌਧਰ ਤੇ ਚੱਕ ਭਾਈਕੇ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ। ਉਸ ਤੋਂ ਬਾਅਦ ਮੈਚ ਹੈਗਾ ਗੁਰੂ ਸਰ ਚੱਕ ਭਾਈਕਾ ਤੇ ਜੋਗੀ ਪੀਰ ਚੰਨਣ। ਹੋਏ ਕਦਮ ਸਾਡੇ ਸਿਰ ਮੱਥੇ ਆ, ਤੁਹਾਡਾ ਆਪਣਾ ਖੇਡ ਮੇਲਾ। ਤੇ ਨਾਲ ਦੀ ਨਾਲ ਬਾਈ ਬੇਨਤੀ ਕਰਦੇ ਆ ਵੀ ਸਟੇਜ ਤੇ ਜਿਹੜੀਆਂ ਕੁਰਸੀਆਂ ਬਿਰਾਜਮਾਨ ਨੇ, ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਭਾਈ ਬਣ ਕੇ ਹੱਥ ਜੋੜ ਕੇ ਬੇਨਤੀ ਆ ਵੀ ਕੁਰਸੀਆਂ ਤੇ ਬਿਰਾਜਮਾਨ ਹੋ ਜਾਣ। ਉਧਰ ਦਾਨੀ ਸੱਜਣਾ ਜ਼ਿਕਰ ਵੀ ਬਹੁਤ ਜ਼ਰੂਰੀ ਹੈ ਦਰਦਾਰ ਸਾਹਿਬ। ਉਹ ਹੈਰੀ ਦੀ ਰੇਡ ਖੇਡ ਮੈਦਾਨ ਦੇ ਵਿੱਚ, ਝੋਲੜਾ ਵਾਲਾ ਹੈਰੀ ਇੱਕ ਤਕੜੇ ਅੰਕ ਦਾ।
ਜੱਗੀ ਜਾਲ ਹੋਣਾਂ ਵੱਲੋਂ ਵੱਡੇ ਮਾਣ ਪਹੁੰਚਦੇ ਐ। ਅਸੀਂ ਧੰਨਵਾਦ ਕਰਾਂਗੇ ਐਪਲਾਈ ਇਮੀਗ੍ਰੇਸ਼ਨ ਵਾਲੇ ਸਾਡੇ ਜੱਗੀ ਜਾਲ ਹੋਣਾਂ ਦਾ ਧੰਨਵਾਦ। ਆਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ, ਕੰਗ ਸਾਹਿਬ ਕਰੋ ਗੱਲ।
ਆਓ ਜੱਗੀ ਜੌਲ ਹੋਣਾਂ ਦਾ ਧੰਨਵਾਦ ਹੈ। ਆਓ ਹੈਰੀ ਕਹਿੰਦੇ ਝੋੜਾਂ ਵਾਲਾ ਗੱਭਰੂ ਕਬੱਡੀ ਪਾ ਰਿਹਾ, ਮਹਾਂਪੁਰਸ਼ਾਂ ਦੀ ਧਰਤੀ ਹੈ। ਆਓ ਸਾਹਮਣੇ ਵੇਖੋ ਪਾਈ ਹੋਈ ਕਬੱਡੀ ਤੇ ਚਾਰ ਨੇ, ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ। ਮੇਲਾ ਕਹਿੰਦੇ ਪਿਪਲੀ ਪਿੰਡ ਦੇ ਵਿੱਚ ਖੇਡਿਆ ਜਾ ਰਿਹਾ ਹੈ ਕਿ ਰਣ ਜਿੱਤਣ ਲਈ ਸੂਰਮਾ ਉਹ ਹਰਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ, ਜਿਹੜਾ ਪਹਿਲਾਂ ਕਰ ਜੇ ਵਾਰ ਉਹਦੀ ਜਿੱਤ ਹਮੇਸ਼ਾ ਦੋਸਤੋ।
ਜਿਹੜਾ ਪਹਿਲਾਂ ਕਰ।